ਰਹੀ ਆ ਸਾਲ ਲਈ, 6 ਮਹੀਨਿਆਂ ਲਈ, 2 ਸਾਲ ਲਈ, ਤਾਂ ਜਦੋਂ ਸਟੇਟ ਦੀ ਇਲੈਕਸ਼ਨ ਹੋਊਗੀ ਸਾਲ ਬਾਅਦ, 2 ਸਾਲਾਂ ਬਾਅਦ, 3 ਸਾਲਾਂ ਬਾਅਦ, ਤਾਂ ਉਸ ਸਟੇਟ ਦੀ ਅਸੈਂਬਲੀ ਦੀ ਟਰਮ ਜਿਹੜੀ ਆ ਉਹ ਜਾਂ 2 ਸਾਲ ਹੋਊਗੀ ਜਾਂ 6 ਮਹੀਨੇ ਹੋਊਗੀ ਜਾਂ ਸਾਲ ਹੋਊਗੀ, ਜਿਹੜਾ ਵੀ ਟਾਈਮ ਬਚਦਾਗਾ ਉਹ ਹੋਊਗੀ। ਤਾਂ ਮੈਂ ਸਮਝਦਾ ਇਹ ਦੇਸ਼ ਦਾ ਜਿਹੜਾ ਫੈਡਰਲ ਸਟਰਕਚਰ ਬਣਿਆ ਹੋਇਆਗਾ, ਜਿਹਦੇ ਅੰਦਰ ਬਹੁਤ ਸਾਰੀਆਂ ਨੈਸ਼ਨਲ ਪਾਰਟੀਆਂ ਨੇਗੀਆਂ, ਜਿਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਨੇਗੀਆਂ, ਜਿਸ ਦੇ ਅੰਦਰ ਬਹੁਤ ਸਾਰੇ ਗਰੁੱਪ ਨੇਗੇ, ਇਹ ਭਾਰਤੀ ਡੈਮੋਕ੍ਰੇਸੀ ਦੀ ਖੂਬਸੂਰਤੀ ਆ ਕਿ ਇਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਨੇਗੀਆਂ, ਖੇਤਰੀ ਪਾਰਟੀਆਂ ਨੇਗੀਆਂ, ਬਹੁਤ ਸਾਰੀਆਂ ਨੈਸ਼ਨਲ ਪਾਰਟੀ ਨੇਗੀਆਂ। ਉਹਨਾਂ ਉਸ ਡੈਮੋਕ੍ਰੇਸੀ ਨੂੰ ਖਤਮ ਕਰਨ ਦਾ ਯਤਨ ਜਿਹੜਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਬੇਸ਼ੱਕ ਜਦੋਂ ਬਿੱਲ ਜਿਹੜਾ ਦੇਸ਼ ਦੀ ਪਾਰਲੀਮੈਂਟ 'ਚ ਪੇਸ਼ ਹੋਇਆ ਔਰ ਉਸ ਤੋਂ ਬਾਅਦ ਵਿਰੋਧ ਹੋਣ ਤੋਂ ਬਾਅਦ ਇਸ ਬਿੱਲ ਨੂੰ ਜੁਆਇੰਟ ਪਾਰਲੀਮੈਂਟ ਕਮੇਟੀ ਦੇ ਹਵਾਲੇ ਕੀਤਾ ਗਿਆ ਕਿ ਜਾ ਕੇ ਡਿਫਰੈਂਟ ਸਟੇਟ ਦੀ ਗੱਲ ਸੁਣੋ, ਸਟੇਟਾਂ ਦੇ ਅੰਦਰ ਲੈ ਕੇ ਜਾਓ ਤਾਂ ਕਿ ਸਟੇਟਾਂ ਦਾ ਕੋਈ ਵਿਊ ਪੁਆਇੰਟ ਬਣ ਸਕੇ, ਵਿਚਾਰ ਬਣ ਸਕੇ। ਪਰ ਲੇਕਿਨ ਅਸੀਂ ਆਮ ਆਦਮੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਬਿਲਕੁਲ ਇਸ ਬਿੱਲ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ, ਕਿਉਂਕਿ ਜਿਹੜੀ ਪ੍ਰੀਐਮਬਲ ਆ, ਜਿਹੜੀ ਸੰਵਿਧਾਨ ਦੀ ਪ੍ਰੀਐਮਬਲ ਆ, ਕਨਸਟੀਟਿਊਸ਼ਨ ਦੀ ਪ੍ਰੀਐਮਬਲ ਆ, ਇਹਦੀ ਉਹ ਸਰੇਆਮ ਉਲੰਘਣਾ ਗੀ, ਸੰਵਿਧਾਨ ਦੀ ਆਤਮਾ ਦੀ ਉਲੰਘਣਾ ਗੀ। ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆਗਾ, ਉਹਨੂੰ ਖਤਮ ਕਰਨ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਭਾਰਤੀ ਜਨਤਾ ਪਾਰਟੀ ਇਸ ਵਨ ਨੇਸ਼ਨ ਵਨ ਇਲੈਕਸ਼ਨ ਦੇ ਜ਼ਰੀਏ ਲੈ ਕੇ ਆ ਰਹੀ ਆ। ਸੋ ਅਸੀਂ ਇਹਦਾ ਵਿਰੋਧ ਕੀਤਾ ਗਿਆ। ਮੈਂ ਛੋਟੀ ਜਿਹੀ ਐਗਜ਼ਾਮਪਲ ਜ਼ਰੂਰ ਦੇਵਾਂਗਾ ਕਿ ਕਿਸ ਸੈਕਸ਼ਨ ਦੇ ਅੰਦਰ, ਇਹਦੇ ਬਿੱਲ ਦੇ ਅੰਦਰ ਸੈਕਸ਼ਨ 5 ਆ, ਸੈਕਸ਼ਨ 5 ਦੇ ਅੰਦਰ ਲਿਖਿਆ ਗਿਆ, "If the Election Commission is of the opinion that the election to any legislative assembly cannot be conducted along with the general election to the House of the People," ਯਾਨੀ ਕਿ ਦੇਸ਼ ਦੀ ਪਾਰਲੀਮੈਂਟ ਦੇ ਨਾਲ ਇਲੈਕਸ਼ਨ ਨਹੀਂ ਹੋ ਰਹੀ, "it may make a recommendation to the President to declare by an order that the election to the Legislative Assembly may be conducted at a later state date." It shows ਕਿ ਜੇਕਰ ਦੇਸ਼ ਦੀ ਪਾਰਲੀਮੈਂਟ ਦੇ ਨਾਲ ਇਲੈਕਸ਼ਨ ਨਹੀਂ ਹੋ ਰਹੀ ਤਾਂ ਉਹ ਲੇਟਰ ਸਟੇਜ ਤੇ ਹੋਊਗੀ। ਅਗਲੇ ਕਲਾਜ਼ ਇਹ ਕਹਿ ਰਹੇ ਨੇ ਕਿ ਉਹਦੀ ਟਰਮ ਜਿਹੜੀ ਆ, ਉਹ ਜਿਹੜਾ ਰਹਿੰਦਾ ਸਮਾਂਗਾ ਪਾਰਲੀਮੈਂਟ ਦਾ, ਉਹੀ ਹੋਊਗੀ। ਯਾਨੀ ਕਿਸੇ ਅਸੈਂਬਲੀ ਦੇ ਕੀ ਹੋਇਆ, ਕਿਸੇ ਅਸੈਂਬਲੀ ਦੇ ਅੰਦਰ ਡਿਫੈਕਸ਼ਨ ਹੋ ਗਈ, ਕਿਸੇ ਅਸੈਂਬਲੀ ਦੇ ਅੰਦਰ, ਵਿਧਾਨ ਸਭਾ ਦੇ ਅੰਦਰ ਡਿਫੈਕਸ਼ਨ ਹੋ ਗਈ, ਪਾਰਟੀਆਂ ਟੁੱਟ ਗਈਆਂ, ਪਾਰਟੀ ਦੀ ਸਰਕਾਰ ਨਾ ਰਹੀ, ਤਾਂ ਜਾਂ ਤਾਂ ਫਿਰ ਉਹਦੀ ਮਿਡ ਟਰਮ ਇਲੈਕਸ਼ਨ ਹੋਊਗੀ। ਮਿਡ ਟਰਮ ਇਲੈਕਸ਼ਨ ਜਿਹੜੀ ਆ, ਉਹ 5 ਇਅਰ ਲਈ ਨਹੀਂ ਹੋਊਗੀ। ਮਿਡ ਟਰਮ ਜਿਹੜੀ ਇਲੈਕਸ਼ਨ ਆ, ਉਹ ਓਨਲੀ ਐਂਡ ਓਨਲੀ ਉਹ 2 ਸਾਲ ਦੇ ਰਿਮੇਨਿੰਗ ਪੀਰੀਅਡ ਲਈ, ਸਾਲ ਦੇ ਰਿਮੇਨਿੰਗ ਪੀਰੀਅਡ ਲਈ, 6 ਮਹੀਨਿਆਂ ਦੀ ਇਲੈਕਸ਼ਨ ਪੀਰੀਅਡ ਦੇ ਲਈ ਹੋਊਗੀ। ਇੱਕ ਪਾਸੇ ਇਹ ਜਦੋਂ ਬਿੱਲ ਲੈ ਕੇ ਆਏ ਸੀ, ਭਾਰਤੀ ਜਨਤਾ ਪਾਰਟੀ ਕਹਿ ਰਹੀ ਸੀ ਕਿ ਅਸੀਂ ਦੇਸ਼ ਦੇ ਅੰਦਰ ਬਾਰ-ਬਾਰ ਮਲਟੀਪਲ ਇਲੈਕਸ਼ਨ ਹੁੰਦੀਆਂ ਨੇ ਜੀ, ਅਸੀਂ ਖਰਚਾ ਘਟਾਉਣਾ ਚਾਹੁੰਦੇ ਆਂਗੇ, ਅਸੀਂ ਨੇਸ਼ਨ ਦਾ ਪੈਸਾ ਬਚਾਉਣਾ ਚਾਹੁੰਦੇ ਹਾਂ ਜੀ, ਔਰ ਪੋਲੀਟੀਕਲ ਪਾਰਟੀਆਂ ਦਾ ਸਮਾਂ ਬਚਾਉਣਾ ਚਾਹੁੰਦੇ ਹਾਂ ਜੀ, ਔਰ ਬਾਰ-ਬਾਰ ਕੋਡ ਆਫ ਕੰਡਕਟ ਲੱਗਦਾਗਾ, ਅਸੀਂ ਉਹਦਾ ਸਮਾਂ ਬਚਾਉਣਾ ਚਾਹੁੰਦੇ ਹਾਂ ਜੀ, ਡਿਵੈਲਪਮੈਂਟ ਦੇ ਕੰਮ ਰੁਕ ਜਾਂਦੇ ਨੇ, ਇਸ ਗੱਲ ਨੂੰ ਲੈ ਕੇ ਆਈ ਸੀ। ਪਰ ਲੇਕਿਨ ਆਹ ਜਿਹੜੀਆਂ ਸਰਟਨ, ਆਹ ਜਿਹੜੀਆਂ ਡਿਫਰੈਂਟ ਜਿਹੜੀਆਂ ਇਹਨਾਂ ਨੇ ਸੈਕਸ਼ਨ ਪਾਈਆਂ ਨੇਗੀਆਂ, ਇਸ ਗੱਲ ਦੀ ਗਵਾਹੀ ਭਰਦੀਆਂ ਨੇ, ਇਸ ਗੱਲ ਦਾ ਸਬੂਤ ਨੇਗੀਆਂ ਕਿ ਦੇਸ਼ ਦੇ ਅੰਦਰ ਮਲਟੀਪਲ ਇਲੈਕਸ਼ਨ ਹੋਣੀਆਂ ਬੰਦ ਨਹੀਂ ਹੋਣੀਆਂ। ਵਨ ਨੇਸ਼ਨ ਵਨ ਇਲੈਕਸ਼ਨ ਜਿਹੜੀ ਆ, ਉਹ ਹੋਣੀ ਨਹੀਂ ਹੈਗੀ। 2-3 ਸਾਲਾਂ ਬਾਅਦ ਇਹ ਟ੍ਰੈਂਡ ਦੁਬਾਰਾ ਸ਼ੁਰੂ ਹੋ ਜਾਣਾ ਕਿ ਹਰਿਆਣਾ ਦੀ ਇਲੈਕਸ਼ਨ ਫਲਾਣੀ ਤਰੀਕ ਦੀ ਹੋਊਗੀ, ਹਿਮਾਚਲ ਦੀ ਫਲਾਣੀ ਦੀ ਹੋਊਗੀ, ਯਾਨੀ 5 ਸਾਲਾਂ ਬਾਅਦ ਵੀ ਹੋਇਆ ਕਰਨਗੀਆਂ ਤੇ ਇਨ ਬਿਟਵੀਨ ਵੀ ਹੋਇਆ ਕਰਨਗੀਆਂ, ਵਿਚਕਾਰ ਦੀ ਵੀ ਹੋਇਆ ਕਰਨਗੀਆਂ ਕਿ ਸਾਲ ਬਾਅਦ ਹੋ ਗਈ, ਕਿਤੇ 2 ਸਾਲ ਬਾਅਦ ਹੋ ਗਈ, ਕਿਤੇ 3 ਸਾਲ ਬਾਅਦ ਹੋ ਗਈ, ਯਾਨੀ ਕਿ ਇਹ ਤਾਂ ਮਲਟੀਪਲ ਇਲੈਕਸ਼ਨ ਜਿਹੜੀਆਂ ਹੋਣਗੀਆਂ। ਸੋ ਇਹਦੇ ਵਿੱਚੋਂ ਬੜਾ ਜਿਹੜਾ ਲੁਕਵਾਂ ਏਜੰਡਾ ਗਾ, ਜਿਹੜਾ ਇੰਟਰਨਲ ਏਜੰਡਾ ਗਾ ਭਾਰਤੀ ਜਨਤਾ ਪਾਰਟੀ ਦਾ, ਉਹ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਸੰਵਿਧਾਨ ਨੂੰ ਖਤਮ ਕਰਨਾ। ਇੱਕ ਇੱਕ ਕਰਕੇ ਭਾਰਤੀ ਜਨਤਾ ਪਾਰਟੀ ਇੱਕ ਇੱਕ ਕਰਕੇ ਅਮੈਂਡਮੈਂਟ ਲੈ ਕੇ ਆ ਰਹੀ ਆ, ਇੱਕ ਇੱਕ ਕਰਕੇ ਜਿਹੜੀਆਂ ਸੈਕਸ਼ਨ ਬਦਲ ਰਹੀ ਆ, ਤਾਂ ਕਿ ਹੌਲੀ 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 ਜੋ ਸੰਵਿਧਾਨ ਦਲਿਤਾਂ ਦੇ ਮਸੀਹਾ, ਜੋ ਸੰਵਿਧਾਨ ਅਨੁਸੂਚਿਤ ਜਾਤੀ ਜਨਜਾਤੀਆਂ ਦੇ ਮਸੀਹਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਲੈ ਕੇ ਆਏ ਸੀਗੇ, ਉਹਨੂੰ ਖਤਮ ਕਰਨਾ ਗਾ, ਉਹਦੇ ਵਿੱਚ ਇਹ ਚਾਲ ਆ। ਸੋ ਆਮ ਆਦਮੀ ਪਾਰਟੀ ਵੱਲੋਂ ਇਸ ਬਿੱਲ ਦਾ ਅਸੀਂ ਵਿਰੋਧ ਕਰਦੇ ਹਾਂ। ਬਿਲਕੁਲ ਉਸ ਕਮੇਟੀ ਦੇ ਅੰਦਰ ਵੀ ਰੱਖ ਕੇ ਆਏਂਗੇ ਔਰ ਇਨ ਰਾਈਟਿੰਗ ਦੇ ਅੰਦਰ ਵੀ, ਰਿਟਨ ਦੇ ਵਿੱਚ ਵੀ ਦੇ ਕੇ ਆਏਂਗੇ, ਔਰ ਕੁਝ ਕਲਾਜ਼ ਜਿਹੜੀਆਂ ਅੱਜ ਪਤਾ ਲੱਗੀਆਂ, ਉਹਨਾਂ ਦਾ ਵੀ ਅਸੀਂ ਇਨ ਰਾਈਟਿੰਗ ਦੇ ਵਿੱਚ ਲਿਖ ਕੇ ਦੇਵਾਂਗੇ ਔਰ ਭੇਜਾਂਗੇ ਤਾਂ ਕਿ ਇਹ ਬਿੱਲ ਜਿਹੜਾ ਪਾਰਲੀਮੈਂਟ 'ਚ ਪਾਸ ਨਾ ਹੋਵੇ। 2/3 ਮੈਜੋਰਟੀ ਜਿਹੜੀ ਆ, ਉਹ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਭਾਰਤੀ ਜਨਤਾ ਪਾਰਟੀ ਕੋਲੇ ਹੈ ਨਹੀਂ, ਪਰ ਲੇਕਿਨ ਦੇਖਦੇ ਹਾਂ ਕਿ ਕਾਂਗਰਸ ਪਾਰਟੀ ਕਿਤੇ ਲੁਕਵੇਂ ਰੂਪ 'ਚ ਸਪੋਰਟ ਕਰਦੀ ਹੈ, ਨਹੀਂ ਕਰਦੀ, ਕਿ ਸੰਵਿਧਾਨ ਬਚਾਉਣ ਲਈ ਬਾਹਰੀ ਗੱਲਾਂ ਕਰਦੀ ਆ ਕਾਂਗਰਸ ਪਾਰਟੀ ਜਾਂ ਦੇਸ਼ ਦੀ ਪਾਰਲੀਮੈਂਟ ਦੇ ਵੀ ਅੰਦਰ ਰੋਲ ਨਿਭਾਉਂਦੀ ਆ। ਹੁਣ ਮੈਂ ਇਹ ਗੱਲ ਜਿਹੜੀ ਆ, ਆਉਣ ਵਾਲੇ ਸਮੇਂ 'ਚ ਪਤਾ ਲੱਗੂਗੀ। ਬਹੁਤ ਬਹੁਤ ਧੰਨਵਾਦ।
सर, अलग अलग जो पार्टीज है, जब हमने उनसे बाहर बात की तो वो कह रहे हैं कि हम भी इस बिल का विरोध करते हैं। तो पंजाब की जितनी पार्टीज हैं, वो सारी इस बिल का विरोध कर रही हैं, इसके साथ नहीं खड़े, तो क्या सर्वदलीय बैठक बुला के कुछ तय किया जाएगा आपस में?
अभी देखिए, सर्वदलीय बैठक की कोई एट this stage जरूरत नहीं है, क्योंकि जितनी भी पार्टियां हैं, उन सभी पार्टियों ने ज्वाइंट पार्लियामेंट कमेटी के सामने अपना व्यू पॉइंट, अपना पक्ष रखा है कि हम इस बिल का विरोध करते हैं। आने वाले समय में जरूरत पड़ेगी तो हम इसको बुला सकते हैं, पर लेकिन एट this stage हम सर्वदलीय मीटिंग नहीं बुलाएंगे।
ਚੀਮਾ ਸਾਹਿਬ, ਜਿਹੜੀ ਕਮੇਟੀ ਸੀਗੀ ਜਦੋਂ ਇਹ ਮੰਨਿਆ ਜਾਵੇ, ਉਹ ਬਾਰ-ਬਾਰ ਕਮੇਟੀ ਕੀ ਕਹਿ ਰਹੀ ਸੀ, ਜੋ ਮੇਨ ਸੀ ਉਹਨਾਂ ਸੀ ਆ ਕੇ?
ਬਾਰ-ਬਾਰ ਕਮੇਟੀ ਇਹੀ ਕਹਿ ਰਹੀ।